ਪਿਆਰੇ ਵਿਦਿਆਰਥੀਓ, ਅੱਜ ਦੇ ਚੈਪਟਰ ਦੇ ਵਿੱਚ ਅਸੀਂ ਜਾਣਾਂਗੇ ਅੱਖਰ ਅਤੇ ਸ਼ਬਦ ਦੇ ਵਿਚਕਾਰ ਕੀ ਅੰਤਰ ਹੈ। ਸਿੰਗਲ ਅੱਖਰ ਨੂੰ ਅੱਖਰ ਕਿਹਾ ਜਾਂਦਾ ਹੈ, ਜਾਣੀ ਕਿ ਇਕਹਿਰੇ ਅੱਖਰ ਨੂੰ ਅੱਖਰ ਕਿਹਾ ਜਾਂਦਾ ਹੈ। ਅੱਖਰਾਂ ਦੇ ਸਮੂਹ ਨੂੰ ਸ਼ਬਦ ਕਿਹਾ ਜਾਂਦਾ ਹੈ। ਸਾਦੀ ਬੋਲੀ ਵਿੱਚ ਇੱਕ ਸਮਝਣ ਦਾ ਤਰੀਕਾ ਹੈ। ਅੱਖਰਾਂ ਤੋਂ ਮਿਲ ਕੇ ਇੱਕ ਸ਼ਬਦ ਬਣਦਾ ਹੈ, ਸ਼ਬਦਾਂ ਤੋਂ ਮਿਲ ਕੇ ਬੋਲੀ ਬਣਦੀ ਹੈ, ਜਿਸ ਦੇ ਰਾਹੀਂ ਅਸੀਂ ਇੱਕ ਦੂਜੇ ਨੂੰ ਜਾਣ ਸਕਦੇ ਹਾਂ, ਇੱਕ ਦੂਜੇ ਨਾਲ ਗਿਆਨ ਵਿੱਚ ਵਾਧਾ ਕਰ ਸਕਦੇ ਹਾਂ, ਇੱਕ ਦੂਜੇ ਦੀ ਗੱਲਬਾਤ ਸਮਝ ਸਕਦੇ ਹਾਂ। ਅੱਜ ਦਾ ਚੈਪਟਰ ਸਮਾਪਤ ਹੈ। ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ।